जय वाल्मीकि हर ना, हर वाल्मीकि जो बोले सोनर पै प्रभु वाल्मीकि भगवान महाराज की जय <laughs> पिंडा शहरा विच रौनक आने लगियां गूंज दे जयकारे पालकियां सजियां पिंडा शहरा विच रौनक आने लगियां गूंज दे जयकारे पालकियां सजियां भागवा वाला दिन आज दी तरीक दा ਢੋਲ ਤੇ ਨਗਾਰੇ ਵੱਜਦੇ ਪਰ ਘਟ ਦਿਨ ਗੁਰੂ ਬਾਲ ਮੀਕਦਾ ਐਵੇਂ ਤਾਂ ਢੋਲ ਤੇ ਨਗਾਰੇ ਵੱਜਦੇ ਪਰ ਘਟ ਦਿਨ ਪ੍ਰਭੂ ਬਾਲ ਮੀਕਦਾ ਲਬ ਕੁਛ ਤਾਈ ਜਿਨੇ ਵਿਦਿਆ ਸਿਖਾਈਏ ਓਜਦੇਆ ਪੱਤਰਾਂ ਤੇਰੇ ਮੈਣ ਰਹਿ ਚਾਹੀਏ ਲਬ ਕੁਛ ਤਾਈ ਜਿਨੇ ਵਿਦਿਆ ਸਿਖਾਈਏ ਓਜਦੇਆ ਪੱਤਰਾਂ ਤੇਰੇ ਮੈਣ ਰਹਿ ਚਾਹੀਏ ਜਦ ਨਾ ਸਿਕਲਮ ਦੇਵਤ ਜਗ ਤੇ ਜਦ ਨਾ ਸਿਕਲਮ ਦੇਵਤ ਜਗ ਦੇ ਮੋਰਦੀ ਖੰਬਰੀ ਨਾ ਜਾਵੇ ਲਿਖਦਾ ਐਵੇਂ ਤਾਂ ਨਿਟੋਲ ਤੇ ਨਗਾਰੇ ਵੱਜਦੇ ਪਰ ਘਟ ਦਿਨ ਪ੍ਰਭੂ ਬਾਲਮੀਕਦਾ ਐਵੇਂ ਤਾਂ ਨਿਟੋਲ ਤੇ ਨਗਾਰੇ ਵੱਜਦੇ ਪਰ ਘਟ ਦਿਨ ਗੁਰੂ ਬਾਲਮੀਕਦਾ ਸ਼ਕਤੀ ਮਹਾਨ ਕਿਸੇ ਅੰਤ ਨਾ ਪਾਇਆ ਏ ਦੁਨੀਆ ਦਾ ਬਾਲੀ ਕਣ ਕਣ ਚਸਮਾ ਆਏ ਸ਼ਕਤੀ ਮਹਾਨ ਕਿਸੇ ਅੰਤ ਨਾ ਪਾਇਆ ਏ ਦੁਨੀਆ ਦਾ ਬਾਲੀ ਕਣ ਕਣ ਚ ਸਮਾਇਆ ਏ ਓਦੇ ਚਰਨਾਂ ਨੂੰ ਤੋਏ ਤੋਏ ਪੀਲ ਮਾ ਓਦੇ ਚਰਨਾਂ ਨੂੰ ਤੋਏ ਤੋਏ ਪੀਲ ਮਾ ਹੋ ਜਾਵੇ ਦਿਧਾਰ ਰਹਾ ਸਮੜੀਕ ਦਾ ਹੈ ਬੇਤਨੀ ਟੋਲੇ ਤੇ ਨਗਾਰੇ ਵੱਜਦੇ ਪਾਰੇ ਘਟ ਦਿਨੇ ਪ੍ਰਭੂ ਬਾਲਮੀਕਦਾ ਐਵੇਂ ਤਾਂ ਢੋਲ ਤੇ ਨਗਾਰੇ ਵੱਜਦੇ ਪਾਰੇ ਘਟ ਦਿਨੇ ਗੁਰੂ ਬਾਲਮੀਕਦਾ ਘਰ ਘਰ ਵਿੱਚ ਦੀਪ ਮਾਲਾ ਆ ਜੀ ਹੋਣੀਆਂ ਸੋਹਣੇ ਸੋਹਣੇ ਫੁੱਲਾਂ ਨਾਲ ਆਰਤੀ ਸਜਾਉਣੀਆਂ ਘਰ ਘਰ ਵਿੱਚ ਦੀਪ ਮਾਲਾ ਆ ਜੀ ਹੋਣੀਆਂ ਸੋਹਣੇ ਸੋਹਣੇ ਫੁੱਲਾਂ ਨਾਲ ਆਰਤੀ ਸਜਾਉਣੀਆਂ ਸੇ ਮਾਲਕ ਦੀ ਹੋਈ ਕਿਰਪਾ ਸ੍ਰਿਸ਼ਟੀ ਦੇ ਮਾਲਕ ਦੀ ਹੋਈ ਕਿਰਪਾ ਸਭ ਮnde ਹਲੇ ਵੜਾ ਸੱਚ ਲਿਖਦਾ ਐਵੇਂ ਤਾਂ ਨਿਟੋਲ ਤੇ ਨਗਾਰੇ ਵੱਜਦੇ ਪਰ ਗਟ ਦਿਨ ਗੁਰੂ ਬਾਲ ਮੀਕਦਾ ਐਵੇਂ ਤਾਂ ਨਿਟੋਲ ਤੇ ਨਗਾਰੇ ਵੱਜਦੇ ਪਰ ਗਟ ਦਿਨ ਪ੍ਰਭੂ ਬਾਲ ਮੀਕਦਾ ਪਰ ਗਟ ਦਿਨੇ ਗਰੂ ਬਾਲਮੀਕ ਦਾ ਪਰ ਗਟ ਦਿਨੇ ਪ੍ਰਭੂ ਬਾਲਮੀਕ ਦਾ ਸਵੇ ਸ਼ਬਦ ਸਾਡੇ ਬਹੁਤੀ ਸਤਿਕਾਰਯੋਗ ਸਾਡੇ ਭਾਜੀ ਸਾਬੀ ਮੰਡਿਆਲੇ ਵਾਲੇ ਜੀ ਦੀ ਕਲਮ ਤੋਂ ਲਿਖਿਆ ਹੈ ਸੋ ਇਸ ਟਰੈਕ ਨੂੰ ਵੀ ਤੁਸੀਂ YouTube ਤੇ ਸਰਚ ਕਰਕੇ ਵੇਖ ਸਕਦੇ ਹੋ ਸੋ ਤੁਸੀਂ ਸਾਨੂੰ ਪ੍ਰੋਗਰਾਮ ਨਾਲ ਸੰਪਰਕ ਕਰ ਸਕਦੇ ਹੋ 984325807 ਜੈ ਗੁਰੂ ਦੇਵ ਧੰ ਗੁਰਦੇਵ ਜਾਨ ਪੰਜਾਬੀ ਨੂੰ ਤੇ ਨੰਨੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ